ਉਹ ਬਹੁਤ ਹੀ ਸਰਕਾਰ ਲਈ ਨਮੋਸ਼ੀਜਨਕ ਤੇ ਮਾੜੀ ਗੱਲ ਹੈ, ਕਿਉਂਕਿ ਜੇਕਰ ਇੰਨੇ ਉੱਚੇ ਇਕਬਾਲ ਵਾਲੇ ਲੋਕ, ਸਰਕਾਰਾਂ ਚਲਾਉਣ ਵਾਲੇ ਲੋਕ ਇਸ ਤਰ੍ਹਾਂ ਵਾਅਦੇ ਕਰਕੇ ਆਪਣੇ ਵਾਅਦਿਆਂ ਤੋਂ ਮੁਕਰਨਗੇ, ਤਾਂ ਫਿਰ ਦੇਸ਼ ਦੀ ਕੀ ਸਥਿਤੀ ਹੋਏਗੀ, ਉਹ ਅੱਜ ਆਪਣੇ ਸਾਰਿਆਂ ਦੇ ਸਾਹਮਣੇ ਹੈ। ਇਹੀ ਸਾਰਾ ਕੁਝ ਕਿਸਾਨ ਯੂਨੀਅਨਾਂ ਦੇ ਲੰਬੇ ਸੰਘਰਸ਼ਾਂ ਤੋਂ ਬਾਅਦ ਵਾਪਰਿਆ। ਸਰਕਾਰ ਇੱਕ ਵਾਰ ਝੁਕੀ, ਲਿਫੀ, ਕਾਨੂੰਨ ਵੀ ਵਾਪਸ ਹੋਏ, ਪਰ ਉਸ ਤੋਂ ਬਾਅਦ ਕਿਸੇ ਨਾ ਕਿਸੇ ਢੰਗ ਦੇ ਨਾਲ ਮੁੱਖ ਮੰਗਾਂ ਨੂੰ ਦਰਕਨਾਰ ਕਰਕੇ, ਜਿਵੇਂ ਸਟੇਜ ਤੋਂ ਜ਼ਿਕਰ ਹੋਇਆ ਸੀ, ਆਪਾਂ ਲੂਡੋ ਖੇਡਦੇ ਆਂ ਤੇ 99 ਤੇ ਚਲੇ ਜਾਂਦੇ ਆਂ ਤੇ ਉੱਥੋਂ ਸੱਪ ਦੇ ਮੂੰਹ 'ਚ ਆ ਕੇ ਫੇਰ 3 ਜਾਂ 2 ਤੇ ਆ ਜਾਂਦੇ ਆਂ। ਸੋ ਅਨੇਕਾਂ ਮੁੱਦੇ ਨੇ। ਇੱਥੋਂ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਅਜਾਇਬ ਘਰ ਸ੍ਰੀ ਅੰਮ੍ਰਿਤਸਰ ਸਾਹਿਬ ਲੱਗਣ ਦੀ ਗੱਲ ਵੀ ਚੱਲੀ। ਸੋ ਸਰਕਾਰ ਸਾਨੂੰ ਕੁਛ ਨਾ ਕੁਛ ਅਜਿਹਾ ਦੇ ਦਿੰਦੀ ਹੈ ਜਿਹਦੇ ਨਾਲ ਅਸੀਂ ਉਹਦੇ ਤੇ ਤੰਦ ਪਿੱਟਣ ਲੱਗ ਜਾਂਦੇ ਹਾਂ। ਮੈਨੂੰ ਲੱਗਦਾ ਕਿ ਸਰਕਾਰ ਨੇ ਇੱਕ ਬਹੁਤ ਵਧੀਆ ਤਰੀਕਾ ਅਪਣਾ ਲਿਆ। ਪਹਿਲੀ ਗੱਲ ਤਾਂ ਇਹ ਹੈ ਕਿ ਵੱਖ-ਵੱਖ ਵਿਚਾਰਧਾਰਾਵਾਂ ਦੇ ਨਾਲ ਜੁੜੀਆਂ ਪੋਲੀਟੀਕਲ ਪਾਰਟੀਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਹੋਂਦ ਚ ਆਈਆਂ। ਇੱਕ ਗੱਲ ਆਪਾਂ ਮੰਨ ਲਈਏ ਕਿ ਹੁਣ ਕਿਸੇ ਦੀ ਵੀ ਕੋਈ ਵਿਚਾਰਧਾਰਾ ਨਹੀਂ ਹੈ। ਵਿਚਾਰਧਾਰਾ ਇੱਕੋ ਇੱਕ ਹੈ ਕਿ ਅਸੀਂ ਸੱਤਾ ਤੇ ਕਿਵੇਂ ਪਹੁੰਚਣਾ ਹੈ। ਸੋ ਪੈਸੇ ਨਾਲ ਸੱਤਾ ਤੇ ਸੱਤਾ ਨਾਲ ਪੈਸਾ, ਇਹੋ ਹੀ ਇੱਕ ਵਿਚਾਰਧਾਰਾ। ਉਹ ਵੱਖ-ਵੱਖ ਪਲੇਟਫਾਰਮਾਂ ਤੇ ਵੱਖ-ਵੱਖ ਪਾਰਟੀਆਂ ਦੇ ਹੁੰਦੇ ਹੋਏ ਵੀ ਇੱਕ ਨੇ, ਪਰੰਤੂ ਆਪਣੇ ਦੁੱਖ ਸਾਂਝੇ ਨੇ, ਆਪਣੀਆਂ ਮੁਸ਼ਕਲਾਂ ਸਾਂਝੀਆਂ ਨੇ, ਆਪਣੀਆਂ ਮੰਗਾਂ ਸਾਂਝੀਆਂ ਨੇ। ਆਪਾਂ ਕੁੱਟ ਇਕੱਠੇ ਹੋ ਕੇ ਖਾ ਰਹੇ ਹਾਂ ਵੱਖ-ਵੱਖ ਪਲੇਟਫਾਰਮਾਂ ਤੋਂ, ਪਰ ਆਪਾਂ ਇੱਕ ਨਹੀਂ ਹਾਂ। ਇਹ ਬਹੁਤ ਵੱਡਾ ਇੱਕ ਸਵਾਲ ਹੈ। ਸੋ ਮੈਨੂੰ ਲੱਗਦਾ ਹੈ ਕਿ ਸਾਨੂੰ ਕੌਮੀ ਇਨਸਾਫ ਮੋਰਚੇ ਦੇ ਵਿੱਚ ਕੁਝ ਬੁਨਿਆਦੀ ਤਬਦੀਲੀਆਂ ਕਰਨੀਆਂ ਚਾਹੀਦੀਆਂ। ਸਮਾਂ 2.25 ਸਾਲ ਥੋੜਾ ਨਹੀਂ ਹੁੰਦਾ, ਬਹੁਤ ਵੱਡੀ ਆਪਣੇ ਆਪ ਦੇ ਵਿੱਚ ਹੀ ਇੱਕ ਪ੍ਰਾਪਤੀ ਹੈ ਕਿ ਕੌਮੀ ਇਨਸਾਫ ਮੋਰਚਾ ਉੱਥੇ ਬੈਠਾ ਹੈ। ਉਹਨੂੰ ਚੁਕਾਉਣ ਲਈ ਬਹੁਤ ਯਤਨ ਹੋਏ, ਵਿੰਗੇ ਟੇਢੇ ਵੀ ਹੋਏ, ਕੁਝ ਬੰਦੇ ਡੋਲੇ ਵੀ, ਪਰ ਮੋਰਚਾ ਲੱਗਿਆ।
ਉਹਦਾ ਵੱਡਾ ਕਾਰਨ ਜਿਹੜਾ ਹੈਗਾ ਉਹ ਇਹ ਵੀ ਹੈ ਕਿ ਮੋਰਚੇ ਨੂੰ ਲਾਉਣ ਵਾਲਾ, ਉਹਦੇ ਨਾਲ ਸਰਕਾਰ ਗੱਲ ਨਹੀਂ ਕਰ ਸਕਦੀ ਤੇ ਉਹਦੇ ਨਾਲ ਗੱਲ ਕੀਤੇ ਤੋਂ ਬਗੈਰ ਮੋਰਚਾ ਚੱਕਿਆ ਨਹੀਂ ਜਾ ਸਕਦਾ। ਉਹ ਜੇਲ੍ਹ 'ਚ ਬੈਠਾ ਜਥੇਦਾਰ ਜਗਤਾਰ ਸਿੰਘ ਹਵਾਰਾ। ਤੇ ਦੂਜੀ ਗੱਲ, ਮੋਰਚਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ 'ਚ ਲੱਗਿਆ, ਕੁਝ ਥੋੜੀ ਜਿਹੀ ਇਸ ਗੱਲ ਦੀ ਵੀ ਕਿਰਪਾ ਹੁੰਦੀ। ਸੋ ਮੇਰੀ ਬੇਨਤੀ ਹੈ ਡਾਕਟਰ ਦਰਸ਼ਨਪਾਲ ਜੀ ਹੋਰਾਂ ਨੂੰ, ਬਾਪੂ ਜੀ ਨੂੰ, ਸਰਦਾਰ ਪਾਲ ਸਿੰਘ ਫਰਾਂਸ ਮੋਰਚੇ ਦੇ ਕਨਵੀਨਰ ਵੀ ਬੈਠੇ ਆ, ਗੁਰਦੀਪ ਸਿੰਘ ਜੀ ਬਠਿੰਡਾ ਬਹੁਤ ਯਤਨ ਕਰਦੇ ਆ, ਮੈਂ ਵੀ ਇਹਨਾਂ ਦੇ ਨਾਲ ਕਾਫੀ ਸੰਗਤ ਕਰਦਾ ਕਿ ਸਾਨੂੰ ਸਮੁੱਚੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਸੰਤਾਂ ਮਹਾਂਪੁਰਸ਼ਾਂ, ਸੰਪਰਦਾਵਾਂ ਕੋਲੇ ਦੋ ਤਿੰਨ ਟੀਮਾਂ ਬਣਾ ਕੇ ਤੇ ਬਹੁਤ ਹੀ ਸਪਸ਼ਟ ਦੋ ਤਿੰਨ ਨੁਕਤੇ ਲੈ ਕੇ ਉਹਨਾਂ ਦੇ ਕੋਲੇ ਜਾਣਾ ਚਾਹੀਦਾ। ਪਹਿਲਾ ਤਾਂ ਇਹ ਹੈ ਕਿ ਜਦੋਂ ਆਪਾਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਨਾਲ ਤਾਲਮੇਲ ਕਰਨਾ ਹੈ, ਸ਼ੁਰੂਆਤ ਦੇ ਵਿੱਚ ਜਿਵੇਂ ਕੁਝ ਜਥੇਬੰਦੀਆਂ ਖੁੱਲ੍ਹਾ ਸਮਾਂ ਦੇਣ ਲੱਗ ਪਈਆਂ। ਮੈਂ ਡਾਕਟਰ ਦਰਸ਼ਨਪਾਲ ਹੋਰਾਂ ਦਾ ਧੰਨਵਾਦ ਕਰਦਾ ਔਰ ਜਿਸ ਵੇਲੇ ਉਹਨਾਂ ਨੇ ਇਹ ਸੋਚਿਆ ਸੀ ਤਾਂ ਉਹਨਾਂ ਨੇ ਜ਼ੂਮ ਮੀਟਿੰਗ ਦੇ ਵਿੱਚ ਇੱਕ ਵਿਚਾਰ ਲੈ ਕੇ ਆਂਦਾ ਕਿ ਅੱਜ ਕਿਸਾਨ ਜਥੇਬੰਦੀਆਂ ਵੀ ਅੱਡ-ਅੱਡ ਹੋਈਆਂ ਫਿਰਦੀਆਂ, ਤਾਂ ਇਹ ਪਲੇਟਫਾਰਮ ਸਹਾਈ ਹੋ ਸਕਦਾ ਹੈ ਕਿ ਉਹ ਵੀ ਆਪਸ ਦੇ ਵਿੱਚ ਇੱਕ ਦੂਜੇ ਦੇ ਨੇੜੇ ਆ ਜਾਣ। ਸੋ ਇਸੇ ਤਰ੍ਹਾਂ ਦੂਜੀਆਂ ਜਥੇਬੰਦੀਆਂ ਦਾ ਵੀ ਹਾਲ ਹੈ। ਤਾਂ ਮੇਰੀ ਬੇਨਤੀ ਹੈ ਕਿ ਉਹਨਾਂ ਸਾਰਿਆਂ ਨੂੰ ਪੁੱਛਿਆ ਜਾਵੇ ਟੀਮਾਂ ਬਣਾ ਕੇ, ਔਰ ਜਦੋਂ ਅਸੀਂ ਜਾਂਦੇ ਹਾਂ ਉਹਨਾਂ ਕੋਲੇ ਬੇਨਤੀ ਕਰਦੇ ਹਾਂ ਤਾਂ ਉਹਨਾਂ ਦੀ ਹਮਾਇਤ ਲੈ ਲਈ ਜਾਵੇ ਤੇ ਇੱਕ ਵੀਡੀਓ ਜਿਹੜੀ ਹੈਗੀ ਹੈ ਉਹ ਬਣਾ ਲਈ ਜਾਵੇ ਤੇ ਉਹਨੂੰ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਦੇ ਉੱਤੇ, ਜੇ ਅਖਬਾਰਾਂ 'ਚ ਨਹੀਂ ਵੀ ਲੱਗਦੀ ਤਾਂ ਜਿੰਨਾ ਵੱਧ ਤੋਂ ਵੱਧ ਆਪਾਂ ਪ੍ਰਚਾਰ ਸਕਦੇ ਹਾਂ। ਮੈਂ ਮਾਫੀ ਚਾਹੁੰਦਾ, ਮੈਂ ਦੋ ਜਣਿਆਂ ਦਾ ਟਾਈਮ ਲਊਂ। ਮੇਰੇ ਨਾਲ ਬੱਗਾ ਸਿੰਘ ਜੀ ਮਜ਼ਦੂਰ ਆਗੂ ਆਏ ਆ, ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਬੋਲ ਲਓ, ਬੋਲੂੰ 2-3 ਮਿੰਟ ਹੀ। ਬੇਨਤੀ ਇਹ ਬੱਗਾ ਸਿੰਘ ਹੋਰਾਂ ਦਾ ਵੀ ਇੱਕ ਬੜਾ ਯੋਗਦਾਨ ਹੈ, ਮਜ਼ਦੂਰ ਜਥੇਬੰਦੀ ਹੈ ਮਨਰੇਗਾ ਵਾਲਿਆਂ ਦੀ। ਮੈਂ ਤੁਹਾਨੂੰ ਨਿੱਕੀ ਜਿਹੀ ਗੱਲ ਦੱਸਣੀ ਚਾਹੁੰਦਾ ਕਿ ਜਦੋਂ ਅਸੀਂ ਕਿਸੇ ਨੂੰ ਕਲਾਵੇ 'ਚ ਲੈ ਲੈਂਦੇ ਹਾਂ, ਜਦੋਂ 7 ਜਨਵਰੀ ਨੂੰ ਕੌਮੀ ਇਨਸਾਫ ਮੋਰਚਾ ਲੱਗਿਆ, ਸਵੇਰੇ 4000 ਦਾ ਕਾਫਲਾ ਅੰਬ ਸਾਹਿਬ ਗੁਰਦੁਆਰੇ ਤੋਂ ਚੱਲਿਆ। ਉਸ ਤੋਂ ਬਾਅਦ ਉਹਨਾਂ ਨੇ ਅੱਗੇ ਬੈਰੀਕੇਡ ਲਾਤੇ, ਫਿਰ ਉੱਥੇ ਕੁਛ ਚਿਰ ਜੱਦੋ-ਜਹਿਦ ਹੋਈ, ਉਦੋਂ ਨੂੰ 4 ਵੱਜ ਗਏ, 5 ਵਜੇ ਹਨੇਰਾ ਹੋਣਾ ਸ਼ੁਰੂ ਹੋ ਗਿਆ। ਚਲੋ ਹੌਲੀ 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 ਸੰਗਤ ਜਾਂਦੀ ਜਾਂਦੀ ਚਲੀ ਗਈ ਤੇ ਰਾਤ ਨੂੰ ਜਿਹੜਾ 150 ਜਾਣਾ ਸੀ ਉਹਦੇ ਚੋਂ 125 ਇਹੀ ਮਨਰੇਗਾ ਮਜ਼ਦੂਰ ਸੀ। ਅਸੀਂ ਫਿਰੋਜ਼ਪੁਰੋਂ ਆਈਆਂ 6 ਬੱਸਾਂ ਚੋਂ 2 ਬੱਸਾਂ ਉੱਥੇ ਰੱਖ ਲਈਆਂ ਸੀ। ਸੋ ਉੱਥੇ 150-200 ਜਾਣਾ ਸੀ, ਮਨਰੇਗਾ ਵਾਲੇ ਸੀ।
ਸੋ ਗੱਲ ਕੇਵਲ ਉਹਨਾਂ ਨੂੰ ਕਲਾਵੇ 'ਚ ਲੈਣ ਦੀ ਹੈ। ਸੋ ਬੇਨਤੀ ਹੈ ਕਿ ਵਿਸ਼ੇ ਬਹੁਤ ਨੇ, ਮੇਰਾ ਖਿਆਲ ਜੇ ਉਹਨਾਂ ਦੀ ਗਿਣਤੀ ਕਰੀਏ 100 125 ਹੋ ਜਾਂਦੇ ਆ, ਤਾਂ ਸਾਨੂੰ ਗੁਰਮੁਖ ਬੈਠੋ ਸਫਾ ਵਿਛਾਏ ਦੀ ਜਿਹੜੀ ਗੱਲ ਹੈ, ਉਹ ਇਕੱਤਰ ਮਿਲੋ ਮੇਰੇ ਭਾਈ, ਇਦੂੰ ਵਧੀਆ ਪਲੇਟਫਾਰਮ ਕੀ ਹੋ ਸਕਦਾ ਹੈ ਕਿ 2.25 ਸਾਲਾਂ ਤੋਂ ਬੈਠੇ ਆ, ਹਰ ਰੋਜ਼ ਇੱਕ ਵਿਸ਼ੇ ਦੇ ਉੱਤੇ ਉੱਥੇ ਸੈਮੀਨਾਰ ਹੋ ਜੇ, ਬੁੱਧੀਜੀਵੀ ਵੀ ਬੁਲਾਓ, ਠੀਕ ਹੈ ਜੀ, ਵਿਦੇਸ਼ੀ ਵਪਾਰ ਦੀ ਗੱਲ ਹੈ ਉਹਦੇ ਤੇ ਵੀ ਕਰੋ, ਮਤਲਬ ਹਰ ਗੱਲ ਦੇ, ਪਾਣੀ ਮੁੱਕ ਰਿਹਾ ਹੈ, ਖੇਤੀ ਵਿਭਿੰਨਤਾ ਹੈ, MSP ਹੈ, ਸਾਨੂੰ ਉੱਥੇ ਹਰ ਰੋਜ਼ ਇੱਕ ਸੈਮੀਨਾਰ ਕਰਨਾ ਚਾਹੀਦਾ। ਔਰ ਜਦੋਂ ਉਹ ਉੱਥੇ ਆ ਕੇ ਬੋਲਣਗੇ ਤਾਂ ਆਪਣੇ ਆਪ ਹੀ ਕੌਮੀ ਇਨਸਾਫ ਮੋਰਚੇ ਦੀ ਹਮਾਇਤ ਹੋਏਗੀ। ਇੱਕ ਮੁੱਖ ਮੰਗਾਂ ਨੂੰ ਨਾਲ ਰੱਖ ਕੇ ਥੋੜ੍ਹੀਆਂ ਜਿਹੀਆਂ ਪਿਛਲੇ ਪਾਸੇ ਜੇ ਹੋਰ ਮੰਗਾਂ ਵੀ ਜੋੜ ਲਈਆਂ ਜਾਣ ਤਾਂ ਇਹ ਵੀ ਇੱਕ ਸਰਕਾਰ ਤੇ ਦਬਾਅ ਹੋਏਗਾ। ਬੈਠੇ ਤਾਂ ਹੈਗੇ ਹੀ ਆ ਉੱਥੇ। ਸੋ ਵੱਖ-ਵੱਖ ਜਥੇਬੰਦੀਆਂ ਨੂੰ ਉੱਥੇ ਲੰਗਰ ਵੀ ਪ੍ਰੋਵਾਈਡ ਹੋ ਜੇ, ਜਿਨ੍ਹਾਂ ਨੇ ਵੀ ਚੰਡੀਗੜ੍ਹ ਦੇ ਵਿੱਚ ਧਰਨਾ ਮੁਜ਼ਾਹਰਾ ਕਰਨਾ ਹੈ, ਸਾਨੂੰ ਉਹਨਾਂ ਨਾਲ ਵੀ ਸੰਪਰਕ ਓਪਨਲੀ ਕਹਿਣਾ ਚਾਹੀਦਾ ਵੀ ਆ ਜਾਓ, ਸਾਡੇ ਨਾਲ ਗੱਲ ਕਰੋ, ਲੰਗਰ ਇੱਥੇ ਮਿਲੂ, ਤੁਸੀਂ ਧਰਨਾ ਆਪਦਾ ਕਰਕੇ ਸ਼ਾਮ ਨੂੰ ਇੱਥੇ ਆ ਜਾਇਆ ਕਰੋ। ਸੋ ਸਾਂਝਾ ਮੁੱਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਜਦੋਂ ਅਸੀਂ ਕਿਸੇ ਵੀ ਜਥੇਬੰਦੀ ਕੋਲੇ ਜਾਵਾਂਗੇ ਔਰ ਉਹਦੇ ਆਗੂ ਤੋਂ ਹਮਾਇਤ ਮੰਗਾਂਗੇ ਔਰ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਭਾਈ ਸਾਹਿਬ, ਤੁਸੀਂ ਜਿਹੜਾ ਹੈਗਾ ਉਹ ਬੋਲ ਕੇ ਪਾਓ, ਅਸੀਂ ਅੱਜ ਤੁਹਾਨੂੰ ਰਿਕਾਰਡ ਕਰਨਾ ਹੈ, ਅਸੀਂ ਤੁਹਾਡੇ ਨਾਲ 10 ਜਣੇ ਖੜਦੇ ਹਾਂ ਤੇ ਤੁਸੀਂ ਇਹਦੀ ਠੋਕ ਕੇ ਹਮਾਇਤ ਕਰੋ। ਇਸੇ ਤਰ੍ਹਾਂ ਸੰਤਾਂ ਮਹਾਂਪੁਰਸ਼ਾਂ ਕੋਲੇ ਚੱਲੀਏ, ਸਭ ਤੋਂ ਵੱਧ ਜ਼ਿੰਮੇਵਾਰੀ ਤਾਂ ਉਹਨਾਂ ਦੀ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬਾਰ-ਬਾਰ ਹੋ ਰਹੀਆਂ ਬੇਅਦਬੀਆਂ ਦੇ ਇਨਸਾਫ ਦੀ, ਤੇ ਤੁਰੇ ਸਾਨੂੰ ਜਿਨ੍ਹਾਂ ਨੂੰ ਕਾਮਰੇਡ ਕਹਿੰਦੇ ਆ, ਉਹ ਤੁਰੇ ਫਿਰਦੇ ਆ, ਅਸੀਂ ਮਨਮੁਖ ਬੰਦੇ ਆ। ਸੋ ਗੁਰਮੁਖਾਂ ਨੂੰ ਕਹੀਏ ਵੀ ਤੁਹਾਡੀ ਡਿਊਟੀ ਬਣਦੀ ਹੈ। ਤੀਜੀ ਗੱਲ, ਅਸੀਂ ਹਰ ਰੋਜ਼ ਕੁਝ ਜਥੇਬੰਦੀਆਂ ਦੀ ਡਿਊਟੀ ਲਾਈਏ ਵੀ ਤੁਸੀਂ ਮਹੀਨੇ 'ਚ ਇੱਕ ਦਿਨ ਇੱਥੇ ਆਉਣਾ ਹੈ। ਏਡੀਆਂ ਏਡੀਆਂ ਵੱਡੀਆਂ ਜਥੇਬੰਦੀਆਂ ਨੇ, 100 ਤਾਂ ਕਿਸਾਨ ਜਥੇਬੰਦੀਆਂ ਹੀ ਨੇ, ਸੋ ਰੋਜ਼ ਦੀਆਂ 3.5 ਬਣ ਜਾਂਦੀਆਂ, ਤਿੰਨ ਬਣ ਜਾਂਦੀਆਂ ਜੇ ਉੱਥੇ ਆਉਣ ਤਾਂ। ਸੋ ਇਹਨੂੰ ਆਪਾਂ ਥੋੜ੍ਹਾ ਜਿਹਾ ਰੀਆਰਗੇਨਾਈਜ਼ ਜਿਹੜਾ ਹੈਗਾ ਉਹ ਜ਼ੂਮ ਮੀਟਿੰਗ ਡਾਕਟਰ ਸਾਹਿਬ ਕਰਦੇ ਨੇ, ਹੋਰਾਂ ਵੀ ਜਥੇਬੰਦੀਆਂ ਨੂੰ ਪੁੱਛਿਆ ਜਾਵੇ, ਉਹਨਾਂ ਨੂੰ ਵੀ ਲਿੰਕ ਭੇਜਿਆ ਜਾਵੇ ਔਰ ਜ਼ੂਮ ਮੀਟਿੰਗ ਦੇ ਵਿੱਚ ਉਹ ਸ਼ਾਮਲ ਹੋਣ। ਬਸ ਇੰਨੀਆਂ ਕੁ ਬੇਨਤੀਆਂ ਦੇ ਨਾਲ ਸੈਕਟਰੀ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਮਾਂ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।